ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਭਾਈ। ਤੇ ਆਹ ਆਪਣੇ ਵੇਖੋ ਪੇਂਟ ਵਾਲੇ ਲੱਗੇ ਪਏ ਆ। ਪਹਿਲਾਂ ਤਾਂ ਕਿਚਨ ਦੇਖੋ ਆਪਣੀ ਕਿੰਨੀ ਵਧੀਆ ਤਿਆਰ ਹੋ ਗਈ। ਸਾਰੀ ਦਿਖਾਉਣੀ ਆ ਤੁਹਾਨੂੰ। ਕਮੈਂਟ ਕਰਕੇ ਦੱਸਿਓ ਚੰਗਾ ਤੁਹਾਨੂੰ ਪੇਂਟ ਕਿਵੇਂ ਦਾ ਲੱਗਿਆ। ਖਲਾਰਾ ਤਾਂ ਬਹੁਤ ਪਿਆ ਸੀ, ਵੈਸੇ ਸੋਹਣਾ ਵੀ ਬਹੁਤ ਬਣ ਗਿਆ। ਬਹੁਤ ਸੋਹਣੇ ਕਲਰ ਭਰੇ ਉੱਪਰ ਵੀ। ਤੇ ਆ ਆਪਾਂ ਬਾਬੇ ਦੇ ਸਰੂਪ ਵੀ ਲਵਾਤੇ ਇੱਧਰ। ਪਏ ਸੀਗੇ ਪਹਿਲਾਂ ਕਿੱਦਾਂ ਦੇ ਨਾ। ਸਾਫ ਸਫਾਈ ਤੇ ਲੱਗੇ ਪਏ ਆ, ਹੁਣ ਕਰੀ ਜਾਂਦੇ ਆ ਨਾਲ ਦੀ ਨਾਲ ਇੱਕ ਇੱਕ ਰੂਮ ਕਰਕੇ ਨਾ। ਵਧੀਆ ਸਾਫ਼ ਕਰੀ ਜਾਂਦੇ ਆ। ਆਹ ਦੇਖੋ ਇੱਧਰ ਹੁਣ ਕਰੀ ਜਾਂਦੇ ਆ ਇਹਦੇ ਤੇ, ਹੁਣ ਪੋਰਚ 'ਚ ਆ ਗਏ। ਬਹੁਤ ਡਰ ਲੱਗਦਾ ਸੀ, ਤੀਹ ਤੀਹ ਫੁੱਟ ਨਾ ਲੰਬੀਆਂ ਪੌੜੀਆਂ ਹੈਗੀਆਂ। ਉੱਪਰੋਂ ਥੋੜ੍ਹਾ ਜਿਹਾ ਔਖਾ ਹੈਗਾ, ਇੱਥੇ ਨੀਚੇ ਆ ਕੇ ਤਾਂ ਫਿਰ ਕੋਈ ਨਹੀਂ ਚੱਕਰ। ਰਿਸਕੀ ਜਿਹਾ ਕੰਮ ਸੀਗਾ। ਇੱਧਰ ਲਾਤੀ ਘੋੜੀ ਤੇ ਆ ਵੇਖ ਇੱਧਰ ਕਰਨ ਲੱਗ ਗਏ ਆਪਣੀਆਂ ਪੌੜੀਆਂ ਕੋਲੇ। ਥੋੜ੍ਹਾ ਜਿਹਾ ਸਮਾਨ ਵੀ ਚੱਕਿਆ ਗਿਆ ਪੋਰਚ 'ਚੋਂ। ਤੇ ਹੁਣ ਆਪਾਂ ਬਣਾਉਣੇ ਆ ਭਾਈ ਸਬਜ਼ੀ, ਆਲੂ ਬੜੀਆਂ। ਬੜੀਆਂ ਨੂੰ ਆਪਾਂ ਨਾ ਉਬਾਲ ਕੇ ਰੱਖ ਲਿਆ ਸੀਗਾ ਵੀ ਜਲਦੀ ਬਣ ਜਾਣ। ਤੇ ਨਾਲ ਛੋਟੇ ਛੋਟੇ ਕਰਕੇ ਆਪਾਂ ਦੋ ਕੱਟ ਤੇ ਆਲੂ। ਤੇ ਇੱਧਰ ਆਪਾਂ ਕਰ ਲਿਆ ਤੜਕਾ ਤਿਆਰ। ਕੰਮ ਬਹੁਤ ਹੋਏ ਪਏ ਆ ਹੁਣ ਤਾਂ ਨਾ, ਇੰਨਾ ਸੱਚੀ ਉਹ ਹੋਇਆ ਪਿਆ, ਮੇਰੇ ਤਾਂ ਰੋਜ਼ ਸਿਰ ਦਰਦ ਹੋਣ ਲੱਗ ਜਾਂਦਾ, ਸਿਰ ਨੂੰ ਚੜ੍ਹ ਜਾਂਦਾ ਇਹ ਰੰਗ ਦੀ ਸਮੈਲ ਜੀ, ਇੱਕ ਥਕਾਵਟ ਹੋਈ ਪਈ ਹੈ। ਤੜਕਾ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ ਸੀ ਜਦੋਂ ਤੁਹਾਨੂੰ ਮੈਂ ਨਾ ਹੁੰਦੀ ਸੀਗੀ ਉੱਧਰ ਪੇਂਟ। ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਕਰ ਦਿੰਦੇ ਹਾਂ ਮਿਕਸ ਚੰਗੀ ਤਰ੍ਹਾਂ ਨਾਲ ਨਾ ਕੜਛੀ ਨਾਲ ਕਰਕੇ।
ਬਹੁਤ ਟੇਸਟੀ ਬਣਦੀ ਹੈ, ਸਿਹਤ ਵਾਸਤੇ ਵੈਸੇ ਵੀ ਵਧੀਆ। ਹਫ਼ਤੇ 'ਚ ਇੱਕ ਵਾਰੀ ਤਾਂ ਖਾਧੀਆਂ ਹੀ ਜਾਣ। ਇੱਧਰੋਂ ਵਿਖਾਉਣੇ ਆ ਤੁਹਾਨੂੰ ਪੇਂਟ ਦੁਬਾਰਾ ਡਰਾਇੰਗ ਰੂਮ ਵਾਲਾ। ਹਾਂ, ਆਪਣੀ ਆ ਗਈ ਲੌਬੀ, ਲੌਬੀ ਵੀ ਤਿਆਰ ਕਰਤੀ ਹੈ। ਪੱਖੇ ਪੈਨਲ ਵਗੈਰਾ ਸਾਰਾ ਕੁਝ ਸਾਫ਼ ਕਰਤਾ ਉਹਨਾਂ ਨੇ। ਤੇ ਆਹ ਆਪਾਂ ਨੂੰ ਗਿਫਟ ਆਏ ਸੀਗੇ ਉਦੋਂ ਰਿਟਾਇਰਮੈਂਟ ਵੇਲੇ, ਉਹ ਆਪਾਂ ਇੱਧਰ ਲਵਾਤੇ ਆ। ਬਹੁਤ ਸੋਹਣੀ ਆ। ਤੇ ਉੱਪਰ ਵੀ ਆਪਾਂ ਨਾ ਡਿਜ਼ਾਈਨ ਸਾਰੇ ਪਵਾਤੇ ਆ ਛੱਤਾਂ ਦੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ, ਕਲਰ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਕਿਵੇਂ ਦੀ ਆਪਣੀ ਕੋਠੀ ਵਧੀਆ ਤਿਆਰ ਹੋ ਗਈ। ਇੰਗਲਿਸ਼ ਕਲਰ ਵੀ ਕਰਾਏ ਆਪਾਂ ਵਧੀਆ। ਠੰਡ ਹੋ ਗਈ ਹੈ ਭਾਈ, ਸ਼ਾਲ ਕੱਢ ਲਏ ਹੁਣ ਆਪਾਂ। ਸਬਜ਼ੀ ਵੀ ਆਪਣੀ ਬਣ ਕੇ ਹੋ ਗਈ ਤਿਆਰ। ਉੱਧਰ ਆਪਾਂ ਹੁਣ ਕਰਨ ਲੱਗੇ ਸੀ ਬਰਤਨ ਸਾਫ਼। ਉੱਧਰ ਹੁਣ ਚਾਹ ਧਰਦੇ ਹਾਂ। ਠੰਡ ਬਹੁਤ ਹੋਈ ਪਈ ਹੈ, ਆਪਾਂ ਤਾਂ ਸ਼ਾਲ ਦਾ ਨਾ ਝਿੰਗੜ ਮੰਗੜ ਮਾਰ ਰੱਖਿਆ। ਇਹਦੀਆਂ ਵੀ ਵੱਜ ਗਈਆਂ ਦੋ ਵਿਸਲਾਂ। ਚਲੋ ਜੀ, ਆਪਾਂ ਇਹਦੇ ਨਾਲ ਹੀ ਬਲੌਗ ਨੂੰ ਕਰਦੇ ਹਾਂ ਖਤਮ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ, ਵੀਡੀਓ ਨੂੰ ਲਾਇਕ। ਫੇਰ ਮਿਲਦੇ ਹਾਂ, ਮਾਲਕ ਤੰਦਰੁਸਤੀ ਬਣਾਈ ਰੱਖੇ, ਅਗਲੇ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ।